ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਆ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਉਹ ਹੈਗਾ ਕਿ ਚੌਲਾਂ ਦੀ ਹੈਲਪ ਨਾਲ ਆਪਾਂ ਆਪਣੀ ਸਕਿਨ ਦੀਆਂ ਸਾਰੀਆਂ ਪ੍ਰੋਬਲਮਾਂ ਨੇ ਜਿਹੜੀਆਂ, ਉਹਨਾਂ ਨੂੰ ਕਿਵੇਂ ਹੱਲ ਕਰ ਸਕਦੇ ਆਂਗੇ। ਜਿਵੇਂ ਕਿ ਹਨਾ ਛਾਈਆਂ ਹੋ ਗਈਆਂ, ਜਿੱਦੀ ਛਾਈਆਂ ਹੁੰਦੀਆਂ ਨੇ, ਉਹ ਸੈੱਟ ਨਹੀਂ ਹੁੰਦੀਆਂ ਹੈਗੀਆਂ ਹੈਗੀਆਂ ਆਪਾਂ ਬਹੁਤ ਸਾਰੇ ਜਿਹੜੇ ਨੁਸਖੇ ਆ ਉਹ ਯੂਜ਼ ਕਰ ਲਏ ਹੁੰਦੇ ਹੈਗੇ ਤੇ ਰਿੰਕਲਸ ਆ ਜਾਂਦੇ ਨੇ, ਏਜ ਤੋਂ ਪਹਿਲਾਂ ਹੀ ਰਿੰਕਲਸ ਆ ਜਾਂਦੇ ਨੇ ਆਪਣੇ ਫੇਸ ਤੇ ਹਨਾ, ਫਿੰਸੀਆਂ ਹੋ ਜਾਂਦੀਆਂ ਨੇ ਤੇ ਹੋਰ ਵੀ ਕਈ ਪ੍ਰੋਬਲਮਸ ਹੋ ਜਾਂਦੀਆਂ, ਜਿਵੇਂ ਕਿ ਸਕਿਨ ਹੈ ਜਿਹੜੀ ਉਹ ਫੇਸ ਦੀ ਆਪਣੀ ਏਜ ਤੋਂ ਪਹਿਲਾਂ ਹੀ ਲੂਜ਼ ਹੋ ਜਾਂਦੀ ਹੈ। ਸੋ ਜੇ ਆਪਾਂ ਚੌਲਾਂ ਨੂੰ ਕੰਟੀਨਿਊ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਰਹਿੰਦੇ ਹਾਂ, ਚੌਲਾਂ ਨੂੰ, ਚੌਲਾਂ ਦਾ ਪੇਸਟ ਬਣਾ ਕੇ ਸਾਰਾ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਯੂਜ਼ ਕਰਨਾ ਹੈਗਾ, ਚੌਲਾਂ ਦੇ ਪਾਣੀ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈਗਾ, ਆਪਾਂ ਇਸ ਟੌਪਿਕ ਤੇ ਅੱਜ ਗੱਲ ਕਰਦੇ ਹਾਂ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਜੋ ਰਾਈਸ ਵਾਟਰ ਯੂਜ਼ ਕਰਦੀ ਹੈਗੀ, ਇਹ ਰੋਜ਼ ਵਾਟਰ ਵਾਲੀ ਬੋਟਲ ਸੀਗੀ ਮੇਰੀ, ਕਿਉਂਕਿ ਰੋਜ਼ ਵਾਟਰ ਮੇਰਾ ਖਤਮ ਹੋ ਗਿਆ ਸੀ, ਉਹ ਮੈਂ ਨਿਊ ਲਿਆਂਦਾ। ਤੇ ਇਹ ਬੋਟਲ ਦੇ ਵਿੱਚ ਮੈਂ ਜਿਹੜਾ ਰਾਈਸ ਦਾ ਚਾਵਲ ਕੱਢ ਕੇ ਪਾਇਆ ਹੋਇਆ ਹੈਗਾ। ਪਹਿਲਾਂ ਆਪਾਂ ਇੱਕ ਪਾਸੇ ਮੈਂ ਵੀਡੀਓ ਵੀ ਲਾ ਦੂੰਗੀ, ਵੀਡੀਓ ਮੈਂ ਥੋੜੀ ਸ਼ੂਟ ਕਰ ਲਈ ਸੀਗੀ ਜਦੋਂ ਮੈਂ ਚੌਲਾਂ ਦਾ ਪਾਣੀ ਬਣਾ ਰਹੀ ਸੀਗੀ। ਚੌਲਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਹੈਗਾ, ਕਿਉਂਕਿ ਉਹਨਾਂ ਦੇ ਉੱਤੇ ਡਸਟ ਹੁੰਦੀ ਹੈਗੀ ਹਨਾ, ਉਹਨੂੰ ਆਪਾਂ ਕੱਢ ਦੇਣਾ ਗੰਦਗੀ ਨੂੰ। ਤਿੰਨ ਚਾਰ ਵਾਰੀ ਤੁਸੀਂ ਉਹਨੂੰ ਚੰਗੀ ਤਰ੍ਹਾਂ ਚੌਲਾਂ ਨੂੰ ਮਸਲ ਮਸਲ ਕੇ ਧੋ ਦੇਣਾ ਹੈਗਾ, ਉਹ ਪਾਣੀ ਆਪਾਂ ਕੱਢ ਦੇਣਾ। ਉਸ ਤੋਂ ਬਾਅਦ ਚੌਲਾਂ ਨੂੰ ਭਿਉਂ ਕੇ ਰੱਖਣਾ ਵੀਰੇ ਪੂਰੀ ਨਾਈਟ ਹੈ, ਪੂਰੀ ਨਾਈਟ ਲਈ ਭਿਉਂ ਕੇ ਰੱਖ ਦੇਣਾ। ਸਵੇਰ ਜਿਹੜਾ ਪਾਣੀ ਨਿਕਲੂਗਾ ਹਨਾ, ਥੋੜਾ ਵਾਈਟ ਜਿਹਾ ਹੁੰਦਾ ਹੈਗਾ, ਤੇ ਉਹ ਪਾਣੀ ਨਿਕਲਾ ਉਹ ਆਪਾਂ ਬੋਟਲ ਦੇ ਵਿੱਚ ਭਰ ਲੈਣਾ ਹੈਗਾ, ਠੀਕ ਹੈ। ਇਹਦੇ ਵਿੱਚ ਤੁਸੀਂ ਕੋਈ ਵੀ ਵਧੀਆ ਹਨਾ ਬ੍ਰਾਂਡ ਦਾ ਤੁਸੀਂ ਗਲਿਸਰੀਨ ਪਾ ਲੈਣਾ ਹੈਗਾ। ਮੈਂ ਮੇਗਲੋ ਦਾ ਯੂਜ਼ ਕਰਦੀ ਹਾਂ। ਤੇ ਗਲਿਸਰੀਨ ਤੁਸੀਂ ਮਤਲਬ ਕਿ ਇਹਦੇ ਵਿੱਚ ਐਡ ਨਾ ਕਰੋ ਤਾਂ ਹੀ ਚੰਗਾ ਹੈਗਾ। ਜਦੋਂ ਤੁਸੀਂ ਯੂਜ਼ ਕਰਨਾ, ਸਪਰੇਅ ਕਰ ਲਈ ਪਹਿਲਾਂ ਰਾਈਸ ਵਾਟਰ ਦੀ, ਉਸ ਤੋਂ ਬਾਅਦ ਜਿਹੜਾ ਗਲਿਸਰੀਨ ਆ ਉੱਪਰ ਦੀ ਥੋੜੀ ਜਿਹੀ ਕੁਆਂਟੀਟੀ ਦੇ ਵਿੱਚ ਲਗਾ ਲਿਆ, ਠੀਕ ਹੈ ਜੀ, ਬਿਲਕੁਲ ਥੋੜਾ। ਤੇ ਜੇ ਤੁਸੀਂ ਮਿਕਸ ਕਰ ਲਓਗੇ ਤਾਂ ਜਿਹੜਾ ਚੌਲਾਂ ਦਾ ਪਾਣੀ ਹੈ ਇਹ ਵੀਰੇ ਛੇ ਪੰਜ ਛੇ ਸੱਤ ਦਿਨ ਹੀ ਕੱਟਦਾ ਹੈਗਾ, ਉਸ ਤੋਂ ਬਾਅਦ ਇਹ ਖਰਾਬ ਹੋ ਜਾਂਦਾ ਹੈਗਾ, ਠੀਕ ਹੈ ਜੀ, ਜੋ ਸਮੈਲ ਆਉਣ ਲੱਗ ਜਾਂਦੀ ਹੈਗੀ। ਤਾਂ ਫਿਰ ਤੁਸੀਂ ਇਹ ਤਾਂ ਦੁਬਾਰਾ ਬਣਾ ਸਕਦੇ ਹੋ ਹਨਾ। ਗਲਿਸਰੀਨ ਆਪਣਾ ਮਹਿੰਗਾ ਮਿਲਦਾ ਆਪਾਂ ਨੂੰ ਹਨਾ, ਬਾਜ਼ਾਰ ਦੇ ਵਿੱਚੋਂ ਲਿਆਉਂਦੇ ਆਪਾਂ, ਤੇ ਫਿਰ ਉਹ ਵਾਰ-ਵਾਰ ਜਿਹੜਾ ਖਰਾਬ ਹੋ ਜਾਊਗਾ ਤੁਹਾਡਾ। ਤੇ ਤੁਸੀਂ ਜਦੋਂ ਲਗਾਉਣਾ, ਅਪਲਾਈ ਕਰਨਾ, ਉਦੋਂ ਹੀ ਥੋੜਾ ਜਿਹਾ ਗਲਿਸਰੀਨ ਜਿਹੜਾ ਮਿਕਸ ਕਰ ਲੈਣਾ ਹੈਗਾ ਹੱਥ ਦੇ ਉੱਪਰ ਲਗਾ ਕੇ, ਠੀਕ ਹੈ ਜੀ। ਤੇ ਗਲਿਸਰੀਨ ਤੇ ਰਾਈਸ ਵਾਟਰ ਤੁਸੀਂ ਨਾਈਟ ਜਦੋਂ ਸੌਂਦੇ ਹੋ ਉਸ ਤੋਂ ਪਹਿਲਾਂ ਲਗਾ ਕੇ ਜਿਹੜਾ ਸੋ ਸਕਦੇ ਹੋਗੇ। ਤੇ ਕੰਟੀਨਿਊ ਤੁਸੀਂ ਇਸ ਚੀਜ਼ ਨੂੰ ਯੂਜ਼ ਕਰੋਗੇ ਤਾਂ ਤੁਹਾਨੂੰ ਜਿਹੜੇ ਵਿਜ਼ੀਬਲ ਰਿਜ਼ਲਟ ਹੈ ਮਿਲਣੇ ਸ਼ੁਰੂ ਹੋ ਜਾਣਗੇ ਜਲਦ ਹੀ, ਠੀਕ ਹੈ ਜੀ। ਤੇ ਜਿਹੜੇ ਨਿੱਕੇ ਨਿੱਕੇ ਪਿੰਪਲਸ ਹੋ ਜਾਂਦੇ ਆਪਣੇ ਫੇਸ ਦੇ ਉੱਤੇ ਹਨਾ, ਪਿੱਤ ਜੀ ਵਾਂਗੂ ਹੋ ਜਾਂਦੇ ਆ, ਗਰਮੀਆਂ ਦੇ ਵਿੱਚ ਹੁੰਦੇ ਆ ਜ਼ਿਆਦਾਤਰ, ਉਹ ਵੀ ਬਿਲਕੁਲ ਸੈੱਟ ਹੋਣੇ ਸ਼ੁਰੂ ਹੋ ਜਾਣਗੇ ਹੌਲੀ ਹੌਲੀ ਜਦੋਂ ਆਪਾਂ ਰਾਈਸ ਵਾਟਰ ਹੈ ਜਿਹੜਾ ਡੇਲੀ ਆਪਣੇ ਫੇਸ ਤੇ ਅਪਲਾਈ ਕਰਾਂਗੇ, ਠੀਕ ਹੈ ਜੀ। ਸੋ ਹੁਣ ਆਪਾਂ ਦਿਖਾਉਣਾ ਇੱਕ ਆਪਾਂ ਪੇਸਟ ਬਣਾਇਆ ਸੀਗਾ ਚੌਲਾਂ ਦਾ। ਇੱਕ ਤਰੀਕਾ ਹੁੰਦਾ ਕੱਚੇ ਚੌਲਾਂ ਦਾ ਬਣਾਉਣਾ ਆਪਾਂ, ਇੱਕ ਹੁੰਦਾ ਹੈਗਾ ਕਿ ਚੌਲਾਂ ਨੂੰ ਉਬਾਲ ਕੇ ਜਿਹੜਾ ਪੇਸਟ ਬਣਾਉਣਾ ਹੈਗਾ, ਠੀਕ ਹੈ। ਮੈਂ ਦੋਨੋਂ ਹੀ ਯੂਜ਼ ਕਰਕੇ ਦੇਖੇ ਹੋਏ ਨੇ, ਦੋਨਾਂ ਦਾ ਹੀ ਰਿਜ਼ਲਟ ਬਹੁਤ ਵਧੀਆ ਹੈਗਾ। ਜਿਹੜੇ ਉਬਲੇ ਹੋਏ ਚੌਲ ਨੇ ਉਹਨਾਂ ਦੇ ਵਿੱਚੋਂ ਆਪਾਂ ਪਾਣੀ ਹੈ ਜਿਹੜਾ ਉਹ ਵੱਖਰਾ ਕਰ ਲੈਣਾ ਹੁੰਦਾ, ਤੇ ਜਿਹੜੇ ਚੌਲ ਹੁੰਦੇ ਨੇ ਉਹਨਾਂ ਦਾ ਪੇਸਟ ਬਣਾ ਲੈਣਾ ਹੈਗਾ, ਠੀਕ ਹੈ ਜੀ।
ਤੇ ਇਹ ਉਬਲੇ ਹੋਏ ਚੌਲਾਂ ਦਾ ਮੈਂ ਪੇਸਟ ਬਣਾਇਆ ਹੋਇਆ ਹੈਗਾ, ਮੈਂ ਅਪਲਾਈ ਕਰ ਚੁੱਕੀ ਹਾਂ ਆਪਣੇ ਫੇਸ ਤੇ। ਸੋ ਮੈਂ ਬਣਾ ਕੇ ਰੱਖਣਾ ਸੀਗਾ ਡੱਬੀ ਦੇ ਵਿੱਚ ਪਾ ਕੇ, ਸੋ ਤੁਹਾਨੂੰ ਤਾਂ ਕਰਕੇ ਮੈਂ ਕਿਹਾ ਚਲੋ ਨਾਲ ਨਾਲ ਵੀਡੀਓ 'ਚ ਦਿਖਾ ਦਾਂਗੇ ਹਨਾ ਆਪਾਂ। ਇਹ ਬਿਲਕੁਲ ਪੇਸਟ ਸੌਫਟ ਜਿਹਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਇਹਦੇ ਵਿੱਚ ਹਲਕਾ ਦਰਦਰਾ ਜਿਹਾ ਪੇਸਟ, ਮਤਲਬ ਦਰਦਰਾ ਜਿਹਾ ਰਹਿ ਜਾਂਦਾ ਹੁੰਦਾ ਜਿਹੜੇ ਚਾਵਲ ਹੁੰਦੇ ਨੇ, ਕਿਉਂਕਿ ਆਪਾਂ ਚੰਗੀ ਤਰ੍ਹਾਂ ਉਹਨਾਂ ਨੂੰ ਉਬਾਲਣਾ ਨਹੀਂ ਹੈਗਾ। ਜੇਕਰ ਤਾਂ ਜੇ ਤਾਂ ਆਪਾਂ ਪੂਰੇ ਉਬਾਲ ਲਾਂਗੇ ਫਿਰ ਤਾਂ ਜਮਾ ਪੇਸਟ ਬਣ ਜੂਗਾ, ਠੀਕ ਹੈ ਜੀ। ਜੇਕਰ ਤੁਸੀਂ ਸਕਰਬਿੰਗ ਕਰਨੀ ਹੈ ਨਾਲ ਨਾਲ ਤਾਂ ਥੋੜਾ ਦਰਦਰਾ ਰੱਖ ਲਿਓ ਤੁਸੀਂ, ਉਹ ਵੀ ਬਹੁਤ ਵਧੀਆ ਰਹਿੰਦਾ ਹੈਗਾ, ਠੀਕ ਹੈ ਜੀ। ਇਹ ਪੇਸਟ ਬਣਾ ਕੇ ਇਹਦੇ ਵਿੱਚ ਤੁਸੀਂ ਸ਼ਹਿਦ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਹਲਕਾ ਜਿਹਾ ਤੁਸੀਂ ਸ਼ਹਿਦ ਮਿਕਸ ਕਰਕੇ ਆਪਣੇ ਫੇਸ ਦੇ ਉੱਤੇ ਪਹਿਲਾਂ ਸਕਰਬਿੰਗ ਕਰਨੀ ਹੈ, ਚੰਗੀ ਤਰ੍ਹਾਂ ਮਸਾਜ ਕਰਨੀ ਹੈ ਆਪਣੇ ਫੇਸ ਦੇ ਉੱਤੇ, ਫਿਰ ਉਹਨੂੰ ਐਸੇ ਤਰ੍ਹਾਂ ਹੀ ਅਪਲਾਈ ਕਰਕੇ ਅੱਧਾ ਘੰਟਾ ਛੱਡ ਦੇਣਾ ਹੈਗਾ। ਉਸ ਤੋਂ ਬਾਅਦ ਕਿਸੇ ਮਤਲਬ ਗੁਨਗੁਨੇ ਜਿਹੇ ਪਾਣੀ ਨਾਲ ਤੁਸੀਂ ਫੇਸ ਨੂੰ ਵਾਸ਼ ਕਰ ਲੈਣਾ, ਵਾਸ਼ ਕਰਕੇ ਕੋਈ ਚੰਗਾ ਜਿਹਾ ਟੋਨਰ ਲਗਾ ਲੈਣਾ, ਠੀਕ ਹੈ ਜੀ। ਇਹ ਵਾਲਾ ਪੈਕ ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰ ਯੂਜ਼ ਕਰ ਸਕਦੇ ਹੋਗੇ ਈਜ਼ੀਲੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕੱਚੇ ਚੌਲਾਂ ਦੀ, ਹਨਾ। ਜਿਵੇਂ ਕਿ ਚੌਲ ਜਿਹੜੇ ਚੌਲ ਕੱਚੇ ਹੁੰਦੇ ਨੇ ਜਮਾਂ, ਹਨਾ, ਆਪਾਂ ਲਿਆਂਦੇ ਹੁੰਦੇ ਨੇ, ਉਹਨਾਂ ਚੌਲਾਂ ਦਾ ਜਿਹੜਾ ਆਪਾਂ ਗ੍ਰੈਂਡਰ ਦੇ ਵਿੱਚ ਗ੍ਰੈਂਡ ਕਰ ਲੈਣਾ ਚੌਲਾਂ ਨੂੰ, ਤੇ ਉਹਨਾਂ ਦਾ ਜਿਹੜਾ ਆਟਾ ਬਣ ਜੂਗਾ, ਠੀਕ ਹੈ ਜੀ। ਆਟਾ ਵੀ ਥੋੜਾ ਜਿਹਾ ਤੁਸੀਂ ਦਰਦਰਾ ਰੱਖ ਲਿਓ, ਹਲਕਾ ਜਿਹਾ ਬਿਲਕੁਲ, ਤਾਂ ਉਹਦੇ ਨਾਲ ਨਾ ਉਹਦੀ ਹੈਲਪ ਨਾਲ ਸਕਰਬਿੰਗ ਵੀ ਹੋ ਜਾਂਦੀ ਆਪਣੇ ਫੇਸ ਦੇ ਉੱਤੇ, ਡੈਡ ਸਕਿਨਸ ਹੁੰਦੇ ਨੇ ਜਿਹੜੇ ਉਹ ਨਿਕਲ ਜਾਂਦੇ ਨੇ, ਠੀਕ ਹੈ ਜੀ। ਤੇ ਉਹ ਚੌਲਾਂ ਦੇ ਆਟੇ ਨੂੰ ਗ੍ਰੈਂਡ ਕਰਕੇ ਬਸ ਸਿੰਪਲੀ, ਤੇ ਉਸ ਤੋਂ ਬਾਅਦ ਤੁਸੀਂ ਜਿੰਨੀ ਕੁ ਕੁਆਂਟਿਟੀ ਦੇ ਵਿੱਚ ਤੁਹਾਡੇ ਫੇਸ ਤੇ ਤੁਹਾਨੂੰ ਲੱਗਦਾ ਕਿ ਇਨਫ ਹੈਗਾ ਫੇਸ ਲਈ ਇੰਨਾ ਕੁ, ਉਨੀ ਕੁ ਕੁਆਂਟਿਟੀ ਦੇ ਵਿੱਚ ਲੈ ਕੇ ਉਹਦੇ ਵਿੱਚ ਤੁਸੀਂ ਸ਼ਹਿਦ ਮਿਕਸ ਕਰ ਸਕਦੇ ਹੋ। ਜੇਕਰ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਆਇਲ ਵੀ ਯੂਜ਼ ਕਰ ਸਕਦੇ ਹੋ। ਬੇਸ਼ੱਕ ਤੁਸੀਂ ਕੋਕੋਨਟ ਆਇਲ ਦੀਆਂ ਦੋ ਤਿੰਨ ਬੂੰਦਾਂ ਪਾ ਲਿਓ, ਬੇਸ਼ੱਕ ਤੁਸੀਂ ਜਿਹੜਾ ਬਦਾਮ ਰੋਗਨ ਦੀਆਂ ਪਾ ਸਕਦੇ ਹੋ, ਠੀਕ ਹੈ ਜੀ। ਇਹ ਦੋਨੋਂ ਹੀ ਆਇਲ ਨੇ ਜਿਹੜੇ ਫੇਸ ਦੇ ਲਈ ਬਹੁਤ ਵਧੀਆ ਨੇ, ਠੀਕ ਹੈ ਜੀ। ਸੋ ਨਾਲ ਨਾਲ ਹਨਾ ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਅਸੀਂ ਕੁਝ ਵੀ ਨਹੀਂ ਯੂਜ਼ ਕਰਦੀਆਂ ਹੈਗੀਆਂ, ਸਾਡੀ ਮੈਰਿਜ ਹੈਗੀ, ਤੇ ਤੁਸੀਂ ਵੀਰੇ ਫੇਸ ਤੇ ਜੇ ਕੁਝ ਵੀ ਨਹੀਂ ਯੂਜ਼ ਕਰਨਾ, ਜ਼ਿਆਦਾ ਕੁਝ ਨਹੀਂ ਕਰ ਸਕਦੇ ਤੁਸੀਂ, ਮਿਹਨਤ ਨਹੀਂ ਕਰ ਸਕਦੇ ਆਪਣੇ ਫੇਸ ਲਈ, ਕਿਸੇ ਕੋਲ ਹੁੰਦਾ ਵੀ ਨਹੀਂ ਵੀਰੇ ਟਾਈਮ ਹਨਾ, ਤਾਂ ਤੁਸੀਂ ਜਿਹੜੀ ਦਹੀਂ ਹੈ ਡੇਲੀ ਆਪਣੇ ਫੇਸ ਤੇ ਦਹੀਂ ਦੀ ਮਸਾਜ ਕਰੋ, ਟਮਾਟਰ ਦੀ ਮਸਾਜ ਕਰੋ ਡੇਲੀ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈਗਾ, ਤਾਂ ਉਹਦੇ ਨਾਲ ਵੀ ਜਿਹੜੇ ਵਿਜ਼ੂਅਲ ਰਿਜ਼ਲਟ ਹੈ ਤੁਹਾਨੂੰ ਜਲਦ ਹੀ ਮਿਲਣੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਸਿਰਫ ਦਹੀਂ ਦੀ ਮਸਾਜ ਕਰਨਾ, ਦਹੀਂ ਦੇ ਵਿੱਚ ਚੁਟਕੀ ਭਰ ਤੁਸੀਂ ਹਲਦੀ ਪਾਊਡਰ ਪਾ ਲਿਆ ਕਰੋ ਤੇ ਉਹਦੀ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਤੇ ਮਸਾਜ ਕਰਿਆ ਕਰੋ, ਠੀਕ ਹੈ ਜੀ। ਇੱਕ ਸਕਰਬਿੰਗ ਵੀ ਬਹੁਤ ਜ਼ਰੂਰੀ ਹੈ ਵੀਰੇ, ਤੇ ਉਹ ਉਹਦੇ ਨਾਲ ਜਿਹੜੇ ਡੈਡ ਸਕਿਨ ਸੈਲਸ ਹੁੰਦੇ ਆ ਉਹ ਰਿਮੂਵ ਹੋ ਜਾਂਦੇ ਆਪਣੇ ਫੇਸ ਦੇ ਉੱਪਰੋਂ। ਸੋ ਤੁਸੀਂ ਜਿਹੜੀ ਸਕਰਬਿੰਗ ਹੈ ਉਹ ਰੋਜ਼ ਤੁਸੀਂ ਆਟੇ ਦਾ ਜਿਹੜਾ ਸੂਸੜ ਨਿਕਲਦਾ ਹੁੰਦਾ ਆਪਾਂ ਉਹਦੇ ਨਾਲ ਕਰ ਸਕਦੇ ਹਾਂ, ਠੀਕ ਹੈ ਜੀ। ਆਟੇ ਦਾ ਸੂਸੜ ਕੱਢ ਕੇ ਉਹਦੇ ਵਿੱਚ ਤੁਸੀਂ ਹਲਕਾ ਜਿਹਾ ਦੁੱਧ ਮਿਕਸ ਕਰ ਲਓ, ਬੇਸ਼ੱਕ ਈਜ਼ੀਲੀ ਹੁੰਦਾ ਹੀ ਹੈ ਆਪਣੇ ਘਰੇ ਹਨਾ, ਦਹੀਂ ਹੈਗੀ ਹੈ, ਦਹੀਂ ਥੋੜੀ ਜਿਹੀ ਮਿਕਸ ਕਰ ਲਓ, ਉਹਦੇ ਨਾਲ ਚੰਗੀ ਤਰ੍ਹਾਂ ਸਕਰਬਿੰਗ ਕਰੋ, ਕਿਉਂਕਿ ਉਹ ਦਰਦਰਾ ਹੁੰਦਾ ਹੈਗਾ, ਉਹਦੇ ਨਾਲ ਸਕਰਬਿੰਗ ਹੋ ਜਾਂਦੀ ਹੈ। ਸੋ ਜਿਹੜੇ ਡੈਡ ਸਕਿਨ ਸੈਲਸ ਹੁੰਦੇ ਨੇ ਉਹ ਜਿਹੜੇ ਰਿਮੂਵ ਕਰਨੇ ਬਹੁਤ ਜ਼ਰੂਰੀ ਹੈ ਜੇ ਆਪਾਂ ਸਕਿਨ ਨੂੰ ਆਪਣੀ ਨੂੰ ਗਲੋਈ ਦਿਖਾਉਣਾ ਗਾ, ਠੀਕ ਹੈ ਜੀ। ਸੋ ਇਹ ਸੀਗਾ ਅੱਜ ਦਾ ਆਪਣਾ ਵੀਡੀਓ।
ਤੇ ਬਾਕੀ ਸ਼ਹਿਦ ਹੁੰਦਾ ਹੈ ਨਾ, ਉਹ ਤੁਸੀਂ ਜਿੰਨਾ ਪਿਓਰ ਯੂਜ਼ ਕਰੋਗੇ ਉਨੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ, ਬਹੁਤ ਹੀ ਜ਼ਿਆਦਾ ਵਧੀਆ। ਸੋ ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ। ਤੇ ਜਿਹੜਾ ਤੁਸੀਂ ਦੱਸਣਾ ਭੁੱਲ ਗਈ ਸੀ ਮੈਂ, ਰਾਈਸ ਵਾਟਰ ਯੂਜ਼ ਕਰਨਾ, ਉਹ ਨਾਈਟ ਦੇ ਟਾਈਮ ਤੇ ਯੂਜ਼ ਕਰਨਾ, ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ। ਪੂਰੀ ਨਾਈਟ ਤੁਸੀਂ ਲੱਗੇ ਰਹਿਣ ਦੇਣਾ ਫੇਸ ਤੇ, ਸਵੇਰ ਤੁਸੀਂ ਕਿਸੇ ਵਧੀਆ ਫੇਸ ਵਾਸ਼ ਨਾਲ ਫੇਸ ਹੈ ਜਿਹੜਾ ਵਾਸ਼ ਕਰ ਲੈਣਾ, ਠੀਕ ਹੈ ਜੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ, ਕੋਰੀਅਨ ਪੀਪਲਸ ਨੇ ਜਿਹੜੇ, ਉਹਨਾਂ ਦੀ ਸਕਿਨ ਕਿੰਨੀ ਵਧੀਆ ਹੁੰਦੀ ਹੈ ਹਨਾ, ਬਿਲਕੁਲ ਐਂ ਲੱਗਦਾ ਹੁੰਦਾ ਬੱਚਿਆਂ ਦੀ ਸਕਿਨ ਦੀ ਤਰ੍ਹਾਂ ਹਨਾ, ਕੋਮਲ, ਕੋਈ ਵੀ ਦਾਗ ਧੱਬਾ ਕੁਛ ਵੀ ਨਹੀਂ ਹੁੰਦਾ ਉਹਨਾਂ ਦੇ ਫੇਸ ਤੇ ਹਨਾ, ਤੇ ਛਾਈਆਂ ਵਗੈਰਾ ਤਾਂ ਦੂਰ ਦੀ ਗੱਲ ਹੈ ਹਨਾ। ਤੇ ਉਹ ਵੀਰੇ ਆਪਾਂ ਵੀਡੀਓਜ਼ 'ਚ ਵੀ ਦੇਖਦੇ ਰਹਿੰਦੇ ਹਾਂ ਹਨਾ, ਉਹ ਨਾ ਚੌਲਾਂ ਦਾ ਯੂਜ਼ ਬਹੁਤ ਜ਼ਿਆਦਾ ਕਰਦੇ ਨੇਗੇ, ਚੌਲਾਂ ਦੇ ਵਾਟਰ ਦਾ, ਚੌਲਾਂ ਦੇ ਪੇਸਟ ਵਗੈਰਾ ਉਹ ਲਾਉਂਦੇ ਨੇ ਫੇਸ ਤੇ ਹਨਾ। ਵਿੱਚ ਕੁਛ ਵੀ ਤੁਸੀਂ ਜਿਵੇਂ ਦੱਸਿਆ ਤੁਹਾਨੂੰ, ਸ਼ਹਿਦ ਮਿਕਸ ਕਰਕੇ ਤੁਸੀਂ ਯੂਜ਼ ਕਰ ਸਕਦੇ ਹੋਗੇ। ਤੇ ਜਿਹੜਾ ਚੌਲਾਂ ਦਾ ਪਾਣੀ ਕੱਢਦੇ ਆਪਾਂ, ਉਹਨੂੰ ਆਪਾਂ ਆਪਣੇ ਹੇਅਰਸ ਤੇ ਵੀ ਅਪਲਾਈ ਕਰ ਸਕਦੇ ਹਾਂ ਵੀਰੇ। ਵੈਸੇ ਮੈਂ ਨਹੀਂ ਕਰਿਆ ਹੈਗਾ ਕਿਉਂਕਿ ਇਹ 'ਚ ਸਮੈਲ ਆਉਣ ਲੱਗ ਜਾਂਦੀ ਹੈਗੀ ਵਾਲਾਂ ਦੇ ਵਿੱਚੋਂ ਹਨਾ। ਸੋ ਤੁਸੀਂ ਨਾਈਟ ਨੂੰ ਕਰ ਸਕਦੇ ਹੋ, ਨਾਈਟ ਟਾਈਮ ਤੁਸੀਂ ਸਪਰੇਅ ਕਰਕੇ ਵਾਲਾਂ ਦੇ ਵਿੱਚ ਸੁਬਾਹ ਜਿਹੜੇ ਹੇਅਰ ਵਾਸ਼ ਕਰ ਸਕਦੇ ਹੋਗੇ। ਤੇ ਕਹਿੰਦੇ ਕਿ ਵੀ ਹੇਅਰ ਵੀ ਜਿਹੜੇ ਆਪਣੇ ਲੌਂਗ ਹੁੰਦੇ ਆ ਇਸ ਚੀਜ਼ ਨਾਲ। ਸੋ ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ। ਚੈਨਲ ਤੇ ਨਿਊ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।